ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਕਾ ਕਰ ਰਿਹਾ ਨਿੱਘਾ ਸਵਾਗਤ। ਔਰ ਵੀਰ ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਕਰ ਰਿਹਾ ਮੈਂ ਸਾਂਝੀਆਂ। ਯੋ ਵੀਰ ਹੰਸਰਾਜ ਹੰਸ ਇਸਨੇ ਕਿਸਾਨਾਂ ਨੂੰ ਵੀਰ ਸਿੱਧੀ ਧਮਕੀ ਦੇਤੀ ਫਰੀਦਕੋਟ ਦੇ ਵਿੱਚ। ਔਰ ਹੰਸਰਾਜ ਹੰਸ ਇਸਨੇ ਕਿਸਾਨਾਂ ਨੂੰ ਵੀਰ ਸਿੱਧੀ ਧਮਕੀ ਦੇਈ, ਕਰਾ ਬਚੋਗਾ ਹਮਾਰੇ ਗੁੱਸੇ ਸੇ ਔਰ ਉਰਾ ਕਹਾ ਅੱਗ ਹੀ ਅੱਗ ਹੋ ਜਾਏਗੀ। ਯੋ ਹੰਸਰਾਜ ਹੰਸ ਬਹੁਤ ਗਰਮ ਹੋ ਗਿਆ ਵੀਰ। ਕਈ ਦਿਨਾਂ ਦਾ ਦੇਖ ਲਿਓ, ਯੋ ਦਰਵੇਸ਼ ਗਰੀਬ ਫਕੀਰ ਯੋ ਬੇਚਾਰਾ ਸਿਰ ਝੁਕਾ ਝੁਕਾ ਕਾ ਕੰਮ ਕਰ ਰਿਹਾ, ਪਰ ਲੋਕ ਟਿਕਣ ਨਹੀਂ ਦਿੰਦੇ ਵੀਰ ਇਸ ਨੂੰ। ਔਰ ਇਸਕੇ ਨਾਲ ਕੇ ਜੋੜੀਦਾਰ ਕਹਿ ਰਹੇ, ਕਹਾ ਬਈ ਬੰਦੇ ਗਾਲਾਂ ਦੇ ਕਾ ਗਏ, ਕਹਾ ਬਾਓ ਮਾਵਾਂ ਭੈਣਾਂ ਕੀਆਂ। ਪਰ ਵੀਰ ਯੋ ਦੇਖੋ, ਚਲੋ ਕਿਸੀ ਕਾ ਵਿਰੋਧ ਕਰਨਾ ਵੀਰ ਕਰੋ, ਪਰ ਕਿਸ ਨੂੰ ਗਾਲਾਂ ਦੇਣੀਆਂ ਵੀਰ ਯੋ ਬਾਤ ਬਾਹਲੀ ਚੰਗੀ ਨਹੀਂ ਆਪਾਂ ਕਹਿ ਸਕਦੇ। ਬਾਕੀ ਉਹ ਕਹਿ ਲਓ ਵੀਰ ਬੀਜੇਪੀ ਵਾਲਿਆਂ ਨੇ ਵੀ ਕਿਸਾਨਾਂ ਗੈਲ ਘੱਟ ਤੋਂ ਕਰੀ ਨਹੀਂ ਵੀਰ। ਔਰ ਇਹੋ ਕਹਿ ਲਓ ਵੀਰ ਕਾ ਨਾਮ ਨੋਟ ਕਰ ਕਾ ਰੱਖੋ, ਕਹੈ 2 ਤਰੀਕ ਤੇ ਬਾਅਦ ਕਹਾ ਯੋ ਬੰਦੇ ਨਾ ਕਹਾ ਪੈਰਾਂ ਮਾ ਆਗਾ ਮੱਥਾ ਟੇਕ ਟੇਕ ਕਾ ਜਾਵੇਂਗੇ। ਮਤਲਬ ਸਿੱਧੀ ਧਮਕੀ ਦੇਤੀ, ਕਹਾ ਵੀਰ ਦੱਸੇਂਗੇ, ਕਹਾ ਇਹਨਾਂ ਨੂੰ ਦੱਖੂ ਦਾਣਾ ਦਵੇਂਗੇ ਕਹਾ। ਔਰ ਕਿਤੇ ਨਾ ਕਿਤੇ ਕਹਿ ਲਓ ਵੀ ਧਮਕੀਆਂ ਗੈਲ ਵੀਰ ਸਿੱਧੀਆਂ ਵੋਟਾਂ ਲੈਣੇ ਦੀ ਕੋਸ਼ਿਸ਼ ਕਰ ਰਿਹਾ ਵੀਰ, ਪਰ ਧਮਕੀਆਂ ਗੈਲ ਵੋਟਾਂ ਨਹੀਂ ਮਿਲਦੀਆਂ। ਕਿਸੇ ਵਾਸਤਾ ਟੋਆ ਪੱਟेंगे ਵੀਰ, ਪਹਿਲਾ ਬੰਦਾ ਆਪ ਉਸ ਟੋਏ ਦੇ ਵਿੱਚ ਗਿਰੇਗਾ। ਔਰ ਇਸਕੇ ਭਾਈ ਨੇ ਉਸੇ ਸਮਝਾਇਆ ਥਾ, ਪਰ ਯੋ ਕਹਿ ਲਓ ਵੀਰ ਹੰਕਾਰ ਲੱਗਿਆ ਮਨ ਤੋਂ ਅੱਜ ਇਸਕੇ ਅੰਦਰ ਹੰਕਾਰ ਬੋਲਦਾ ਦਿਖਿਆ ਵੀਰ। ਔਰ ਵੀਰ ਅਸਲ ਕੇ ਵਿੱਚ ਨਾ ਯੋ ਕਹਿ ਲਓ ਵੀ ਅੱਜ ਜਿਹੜੀ ਉਹ ਸ਼ਬਦਾਵਲੀ ਇਸਨੇ ਵਾਹ ਕਿਸਾਨਾਂ ਵਾਸਤਾ ਕੱਢੀ, ਜਿਹੜੇ ਕਿਸਾਨ ਕਈ ਦਿਨ ਕੇ ਇਸਕਾ ਰਸਤਾ ਘੇਰ ਰਹੇ ਤੇ, ਔਰ ਰਸਤਾ ਘੇਰਨ ਕਰਕੇ ਵੀਰ ਉਹ ਬੰਦਾ ਬੜਾ ਪਰੇਸ਼ਾਨ ਹੋ ਰਿਹਾ ਵੀਰ, ਕਿਸੇ ਪਾਸੇ ਜਾ ਨਹੀਂ ਸਕਦਾ। ਔਰ ਦੇਖ ਲਿਓ ਵੀ ਕਿਤਨਾ ਇਹ ਢੀਠ ਹੈ ਕਹਿ ਸਕਾਂ ਵੀ ਸ਼ਬਦ ਮੈਂ ਵੈਸੇ ਵਰਤ ਰਿਹਾ, ਕਿਤਨਾ ਢੀਠ ਬੰਦਾ ਵੀਰ, ਇਤਨੀ ਬੇਇੱਜ਼ਤੀ ਹੋ ਰਹੀ, ਇਤਨੀ ਬਦਨਾਮੀ। ਔਰ ਦੇਖ ਲਿਓ ਮਾੜੇ ਦਾ ਵੀ ਵੀਰ ਬੇਇੱਜ਼ਤੀ ਮਹਿਸੂਸ ਹੀ ਨਹੀਂ ਕਰਦਾ ਵੀਰ, ਹੱਸ ਹੱਸ ਕਾ ਕਰ ਰਿਹਾ। ਬਾਕੀ ਹੰਸਰਾਜ ਹੰਸ ਨੇ ਵੀ ਕਿਹਾ ਤਾਂ ਬਿਲਕੁਲ ਠੀਕ ਆ ਵੀ ਜਿਤਨੀ ਨਿਮਰਤਾ ਯੋ ਦਿਖਾ ਰਿਹਾ, ਨਰਮਾਈ ਗੱਲ ਯੋ ਗੱਲ ਕਰ ਰਿਹਾ, ਹਰੇਕ ਬੰਦੇ ਕੇ ਮੂਹਰੇ ਜਾ ਕੇ ਹੱਥ ਜੋੜ ਕੇ ਖੜ ਜਾ ਮਿਸਾਲ। ਔਰ ਬਾਕੀ ਦੇਖ ਲਿਓ ਵੀਰ ਸੁਖਬੀਰ ਬਾਦਲ ਕੀ ਗੱਲ ਕਰਾਂ ਵੀਰ, ਔਰ ਇੱਕ ਮਿਸਾਲ ਸੁਖਬੀਰ ਬਾਦਲ, ਇਤਨੀ ਨਿਮਰਤਾ ਸੁਖਬੀਰ ਬਾਦਲ ਕੇ ਵਿੱਚ ਵੀ ਨਹੀਂ ਕਦੇ ਦੇਖੀ। ਇਹ ਉਸਨੂੰ ਵੀ ਕਿਸਾਨ ਘੇਰਨ ਲੱਗ ਗਏ ਵੀਰ, ਔਰ ਉਸਨੂੰ ਵੀ ਕਿਸਾਨ ਰੋਕ ਰੋਕ ਕਾ ਗੱਲਾਂ ਪੁੱਛ ਰਹੇ, ਵਾਹ ਵੀ ਬਸ ਹੱਥ ਜੋੜ ਕਾ ਖੜ ਜਾ। ਕੱਲ ਮੈਂ ਵੀਡੀਓ ਦੇਖ ਰਿਹਾ ਥਾ, ਕਹਿ ਰਿਹਾ ਗੱਡੀ ਬਿਲਕੁਲ ਠੀਕ ਚੱਲ ਰਹੀ ਸੀ, ਕਹਾ ਇਹ ਝਾੜੂ ਵਾਲਿਆਂ ਨੇ ਆ ਕੇ ਸਾਰਾ ਕੰਮ ਖਰਾਬ ਕਰ ਦਿਆ। ਔਰ ਬਾਕੀ ਉਹ ਬਾਤ ਪੱਕੀ ਵੀਰ, ਸਿਆਣੇ ਕਹਾ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਲ ਨਾ ਕਰੀ। ਔਰ ਗਾਲਾਂ ਕੱਢਣੀਆਂ ਗਲਤ ਵੀਰ, ਸਿੱਖ ਭਾਈਚਾਰੇ ਕੇ ਵਿੱਚ ਧਰਮ ਕੇ ਖਿਲਾਫ ਇਸ ਤਰ੍ਹਾਂ ਬੋਲਣਾ ਬਹੁਤ ਮਾੜੀ ਗੱਲ। ਪਰ ਯੋ ਬੰਦਾ ਬਾਬਾ ਜੀਵਨ ਸਿੰਘ ਕਾ ਨਾਮ ਵਰਤ ਕਾ ਉਠਾ ਇਹ ਸਾਰੀ ਗੱਲਾਂ ਕਰ ਕਾ ਗਿਆ। ਪਰ ਕਿਤੇ ਨਾ ਕਿਤੇ ਸਿਆਸਤ ਕੇ ਵਿੱਚ ਮੈਂ ਯੋ ਰਾਜਨੀਤਿਕ ਨੇਤਾ ਜਿਹੜੇ ਯੋ ਗੁਰੂਆਂ ਪੀਰਾਂ ਦਾ ਨਾਮ ਲੇਗਾ ਵੋਟਾਂ ਇਕੱਠੀਆਂ ਕਰ ਕਾ ਲੈ।
ਔਰ ਉਧਰ ਹੰਸ ਰਾਜ ਹੰਸ, ਸੁਖਬੀਰ ਬਾਦਲ, ਇਹ ਝਾੜੂ ਵਾਲਿਆਂ ਦਾ ਗੁਰਮੀਤ ਖੁੱਡੀਆਂ, ਇਸ ਨੂੰ ਵੀ ਯੋ ਕਹਿ ਲਓ ਵੀ ਕਿਸਾਨਾਂ ਨੇ ਲਾ ਲਿਆ ਖੂੰਜੇ ਮਾ। ਇਸ ਨੂੰ ਵੀ ਬੜੇ ਸਵਾਲ ਪੁੱਛੇ ਕਰੇ ਵੀ ਇਹ ਸਵਾਲ ਦੱਸ। ਚੋਣ ਪ੍ਰਚਾਰ ਵਿਚਾਲੇ ਛੱਡ ਕੇ ਵੀਰ ਜਾਣਾ ਪਿਆ। ਸਾਰਾ ਕੰਮ ਵੀ ਜਿਤਨੇ ਸਵਾਲ ਪੁੱਛੇ ਉਸਕੇ ਵਿੱਚ यो ਕਹਿ ਦੇ ਕਾ ਇਹ ਤਾਂ ਕੰਮ ਕੇਂਦਰ ਦਾ, यो ਕੰਮ ਕੇਂਦਰ ਦਾ ਵੀ। ਜੇ ਸਾਰਾ ਕੰਮ ਕੇਂਦਰ ਕੇ ਹਵਾਲੇ, ਫਿਰ ਪੰਜਾਬ ਕੇ ਵਿੱਚ ਮੁੱਖ ਮੰਤਰੀ ਦਾ ਕਿਆ ਕੰਮ ਦੱਸੋ? ਫਲੈਕਸ ਬੋਰਡ ਲਾਣ ਜੋਗਾ ਹੀ ਰਹਿ ਗਿਆ ਮੁੱਖ ਮੰਤਰੀ ਪੰਜਾਬ। ਬਠਿੰਡਾ ਸੀਟ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਮੈਨੂੰ ਇਹ ਹਾਰਦੀ ਨਜ਼ਰ ਆ ਰਹੀ। ਔਰ ਉੱਥਾ 5 ਮਿੰਟ ਮਾ ਜਿਹੜੀ MSP ਦੇਣੇ ਵਾਲੀ ਉਹ ਬੀਬੀ ਅਨਮੋਲ ਗਗਨ ਮਾਨ, ਪੰਜਾਬੀ ਸਿੰਗਰ ਔਰ ਅੱਜ ਕੱਲ੍ਹ ਤੋਂ ਕਹਿ ਲਓ ਵੀ ਕੈਬਨਿਟ ਮੰਤਰੀ, ਯੋ ਨਹੀਂ ਵੀਰ ਕਿਤੇ ਨਜ਼ਰ ਆ ਰਹੀ। ਉਹ ਪਤਾ ਨਹੀਂ ਇਹ ਤਾਂ ਕਰੇ 5 ਮਿੰਟ ਮਾ ਦੇ ਦੇਂਗੇ ਸਾਰਿਆਂ ਨੂੰ। ਪਰ ਵੀਰ ਕਿਤੇ ਲੱਭੀ ਮੁੜਕਾ ਕਿਸਾਨ ਕਰੇਗਾ ਥੰਮ ਕਰੇ ਜੀ 5 ਮਿੰਟ ਮਾ, ਖੁੱਡੀਆਂ ਕਹਿ ਕਾ ਉਹ ਤੋਂ ਕੇਂਦਰ ਦੇਵੇਗਾ 5 ਮਿੰਟ ਮਾ। ਪਰ ਇਹ ਦੱਸੋ, ਇਹ ਕਿ ਬੰਦੇ ਤਾਂ ਵਿਚਾਲੇ ਵਿਚਾਲੇ ਫਸ ਗਏ ਨਾ ਵੀਰ। ਝੂਠ ਬੋਲ ਕਾ ਦੇਖ ਲਿਓ ਵੀ ਇਹ ਵੋਟਾਂ ਇਕੱਠੀਆਂ ਕਰ ਲੈ ਗਏ। ਉਹ ਬੰਦੇ ਕਹਿ ਰਹੇ ਕਹਾ ਬਈ ਇਸ ਤਰ੍ਹਾਂ ਗੱਲ ਬਣ ਨਹੀਂ ਦੇਣੀ ਔਰ MSP ਨਹੀਂ ਦੇਣੀ, ਚਿੱਪ ਵਾਲੇ ਮੀਟਰ ਲਾਣੇ ਸ਼ੁਰੂ ਕਰਤੇਗਾ, ਥਾਨੇ ਤੋਂ ਕੰਮ ਚੰਗਾ ਫੜ ਲਿਆਗਾ। ਪਰ ਬਾਕੀ ਵਾਹੀ ਗੱਲ ਕਹਿ ਰਿਹਾ ਜੀ, ਭਗਵੰਤ ਮਾਨ ਕਹੇ ਕਰਤਾ ਡਲਾ ਤੋਂ ਡਲਾ ਹੋਤਾ ਹੈ। ਔਰ ਦੇਖ ਲਿਓ, ਬਾਕੀ ਉਹ ਵੀ ਗੱਲ ਹੈ ਵੀਰ, ਖੁੱਡੀਆਂ ਨੂੰ ਘੇਰ ਕਾ ਖੜ ਜਾ, ਜੋ ਹੰਸਰਾਜ ਨੂੰ ਘੇਰ ਕਾ ਖੜ ਜਾ, ਸੁਖਬੀਰ ਬਾਦਲ ਨੂੰ ਘੇਰ ਕਾ ਖੜ ਜਾ। ਕਦੇ ਕਦੇ ਬੀਬੀ ਬਾਦਲ ਨੂੰ ਨਹੀਂ ਕਦੇ ਘੇਰਿਆ। 15 ਸਾਲ ਬੀਬੀ ਬਾਦਲ ਨੇ ਰਾਜ ਕਰਿਆ ਵੀਰ। ਉਸਨੇ ਉਸ ਤੇ ਮੰਗੋ ਜਾ ਕੇ MSP ਦੇ ਸਾਈਨ ਕਰਤੇ ਤੇ ਤਿੰਨ ਬਿੱਲਾਂ ਦੇ ਉੱਪਰ ਜਾ ਕੇ। ਲੋਕਾਂ ਨੂੰ ਪਤਾ ਵੀ 15 ਸਾਲ ਬੀਬੀ ਹਰਸਿਮਰਤ ਕੌਰ ਬਾਦਲ ਨੇ MSP ਪਾ ਕੋਈ ਸਵਾਲ ਚੱਕਿਆ ਜਾ ਕੇ? ਉਸ ਨੂੰ ਨਹੀਂ ਕੋਈ ਪੁੱਛਦਾ ਜਾ ਕੇ ਵੀਰ। ਔਰ ਦੇਖ ਲਿਓ, ਇਹਨਾਂ ਨੂੰ ਘੇਰੀ ਜਹਾਂ ਜਾ ਜਾ ਕੇ। ਸੁਖਬੀਰ ਬਾਦਲ ਨੇ ਇਸਕੀ ਵੀ ਰੇਸ ਚੈੱਕ ਕਰਾਈ, ਗੱਲ ਵਿਰੋਧ ਹੋਇਆ ਇਸਕਾ ਬਹੁਤ ਵੀਰ। ਔਰ ਉੱਤਾ ਕਿਸਾਨ ਜੋ ਕਰ ਵੀਰ ਸੁਖਬੀਰ ਬਾਦਲ ਨੂੰ ਪੁੱਛ ਰਹੇਗਾ ਵੀ ਇਸਕਾ ਜਵਾਬ ਦੇ, ਇਸਕਾ ਜਵਾਬ ਦੇ। ਸੁਖਬੀਰ ਬਾਦਲ ਨੂੰ ਨਹੀਂ ਸਮਝ ਆਈ ਵੀਰ, ਵਾਹ ਵੀ ਆਲਮ ਤਾਲ ਜੀ ਕਰਦਾ ਰਿਹਾ ਵੀਰ। ਪਰ ਕਿਤੇ ਨਾ ਕਿਤੇ ਯੋ ਲੱਗ ਰਿਹਾ ਵੀ ਜੇ ਕਿਸਾਨ ਇਸੀ ਤਰ੍ਹਾਂ ਵਿਰੋਧ ਕਰਦੇ ਰਹੇ ਯੋ ਤੱਕੜੀ ਵਾਲਿਆਂ ਦਾ ਵੀ, ਇਹ BJP ਵਾਲਿਆਂ ਦਾ ਵੀ, ਫਿਰ ਯੋ ਪੰਜਾਬ ਦੇ ਵਿੱਚ ਬਣੇਗੀ ਸਰਕਾਰ ਕੀ? ਕਿਹੜਾ ਬੰਦਾ ਜਿੱਤ ਕੇ ਜਾਵੇ, ਕਿੱਧਰ ਨੂੰ ਜਾਵੇ? ਔਰ ਉਧਰ ਰਾਜਾ ਵੜਿੰਗ ਕੀ ਬਾਤ ਕਰਾਂ, ਇਹ ਰਵਨੀਤ ਬਿੱਟੂ ਦਾ ਫਸ ਰਿਹਾ, ਔਰ ਉਧਰ ਚਰਨਜੀਤ ਚੰਨੀ ਇਹ ਬੀਬੀ ਜਗੀਰ ਕੌਰ ਵਾਲੇ ਚੱਕਰਾਂ 'ਚ ਫਸ ਰਿਹਾ। ਮਤਲਬ ਸਮਝ ਨਹੀਂ ਆ ਰਹੀ ਵੀ ਪੰਜਾਬ ਕੀ ਸਿਆਸਤ ਕੇ ਵਿੱਚ ਆਖਰ ਹੋ ਗਿਆ ਰਿਹਾ। ਔਰ ਉਧਰ ਮਨਜਿੰਦਰ ਸਿਰਸਾ ਦਿੱਲੀ ਵਾਲਾ ਭਾਊ ਯੋ ਕਰਾ ਕਿਸਾਨਾਂ ਨੇ ਕਹਾ ਵਿਰੋਧ ਕਰਨੇ ਕੀ ਜਗ੍ਹਾ ਕਹਾ ਹਮਾਰੇ ਗੱਲ ਬਹਿ ਕਾ ਗੱਲ ਕਰੋ ਵੀ ਦੱਸ ਬਹਿ ਕਾ ਗੱਲ ਕਰੋ। ਇਹ ਸ਼ੰਭੂ ਬਾਰਡਰ 'ਤੇ ਬੰਦੇ ਬੈਠੇ, ਉਹਨਾਂ ਗੱਲ ਜ਼ਿਆਦਾ ਗੱਲ ਕਰੋ। ਪਹਿਲਾਂ ਤਾਂ ਕੁੰਡਲੀ ਬਾਰਡਰ ਕੇ ਉੱਪਰ ਕਿਸਾਨ ਬੈਠੇ ਤੇ ਉਹਨਾਂ ਗੱਲ ਥਾਨਾ ਕਿਤਨੀ ਗੱਲ ਕਰੀ ਦੱਸੋ? ਟੈਣੀ ਨੇ ਉਹ ਜਿਹੜਾ ਜੀਪ ਚੜਾਈ ਕਿਸਾਨਾਂ ਕੇ ਉੱਪਰ, ਉਸ ਮਾਮਲੇ ਮੇਂ ਕਿਤਨੀ ਕਿ ਬੈਠ ਕੇ ਗੱਲ ਕਰੀ ਥਾਨਾ? ਇਹ ਵੋਟਾਂ ਦਾ ਟਾਈਮ, ਇਹ ਕਰਾ ਬਹਿ ਕੇ ਗੱਲ ਕਰ ਲੈਂਦੇ ਦੱਸ।
ਔਰ ਉਧਰ ਪੰਜਾਬ ਪਹੁੰਚਿਆ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਗੈਲ ਉੱਠਾ ਚੜਕਾ ਝੰਡੇ ਗੈਲ ਇਸਨੇ ਰੋਡ ਸ਼ੋਅ ਕਰਿਆ, ਅੰਮ੍ਰਿਤਸਰ ਕੇ ਵਿੱਚ ਰੋਡ ਸ਼ੋਅ ਕੱਢਿਆ। ਔਰ ਵੀਰ 2 ਦਿਨ ਪੰਜਾਬ ਕੇ ਵਿੱਚ ਰਹੇਗਾ ਅਰਵਿੰਦ ਕੇਜਰੀਵਾਲ। ਟਵਿੱਟਰ ਕੇ ਉੱਪਰ ਲਿਖਿਆ, ਕਹਿ ਰਿਹਾ ਵੀ ਲਖਨਊ ਕੇ ਵਿੱਚ ਅਖਿਲੇਸ਼ ਜੀ ਗੈਲ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਪਹੁੰਚਿਆ ਔਰ ਕੁਛ ਟਾਈਮ ਬਾਅਦ ਕਾ ਸ੍ਰੀ ਦਰਬਾਰ ਸਾਹਿਬ ਜਾਵਾਂਗਾ। ਜੇਲ੍ਹ ਤੇ ਬਾਹਰ ਆਉਣ ਤੇ ਬਾਅਦ ਪਹਿਲੀ ਵਾਰ ਕਹਾ ਮੈਂ ਜਾ ਰਿਹਾ। ਇਸ ਕੇ ਬਾਅਦ ਕਾ ਦੁਰਗਿਆਣਾ ਮੰਦਿਰ ਜਾਵਾਂਗਾ, ਉੱਥਾ ਜਾ ਕੇ ਆਸ਼ੀਰਵਾਦ ਲਵਾਂਗਾ ਔਰ ਭਲਕੇ ਕਾ ਵੀ ਰਾਮ ਤੀਰਥ ਵੀ ਜਾਵਾਂਗਾ। ਔਰ ਲੋਕ ਸਭਾ ਚੋਣਾਂ ਕੇ ਐਲਾਨ ਤੇ ਬਾਅਦ ਕੇਜਰੀਵਾਲ ਪਹਿਲੀ ਵਾਰ ਰੈਲੀ ਕਰਨ ਵਾਸਤੇ ਅੰਮ੍ਰਿਤਸਰ ਆ ਰਿਹਾ ਵੀਰ, ਮਹਾ ਰੈਲੀ ਹੋਵੇਗੀ। ਔਰ ਪਹਿਲੀ ਰੈਲੀ ਮੈਂ ਤਾਂ ਦੇਖ ਲਓ, ਜਦ ਵਿਧਾਨ ਸਭਾ ਵੋਟਾਂ ਜਾਤੋਂ ਕਹਤਾ ਮਜੀਠੀਆ ਕੋ ਚੱਕ ਅੰਦਰ ਦੇਂਗੇ, ਫਿਰ ਉਹ ਮਾਫੀ ਮੰਗ ਕਾ ਖਹਿੜਾ ਛੁਡਾਏਂਗੇ। ਉਹ ਇਹ ਪਤਾ ਨਹੀਂ ਉਸਨੇ ਉੱਥਾ ਕਿਆ ਬੋਲਿਆ ਕਿਆ ਨਹੀਂ ਬੋਲੀ, ਇਹ ਰੱਬੇ ਜਾਣੇ। ਔਰ ਉਧਰ ਸੀਨੀਅਰ ਆਗੂ ਯੋ ਕਹਿ ਲਓ ਵੀ ਸੀਨੀਅਰ ਅਕਾਲੀ ਦਲ ਦਾ ਆਗੂ ਇੱਕ ਭਾਜਪਾ ਮੇਂ ਸ਼ਾਮਲ ਹੋ ਗਿਆ ਵੀਰ। ਯੋ ਵੀਰ ਅਕਾਲੀ ਦਲ ਦਾ ਸੀਨੀਅਰ ਆਗੂ ਰਵੀ ਕਰਨ ਸਿੰਘ ਕਾਹਲੋਂ ਕੱਲ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਿਆ ਵੀਰ। ਚੰਡੀਗੜ੍ਹ ਕੇ ਵਿੱਚੋਂ ਸ਼ਮੂਲੀਅਤ ਕਰੀ। ਭਾਜਪਾ ਕੇ ਪ੍ਰਧਾਨ ਯੋ ਸੁਨੀਲ ਜਾਖੜ, ਬਲਰਾਮ ਜਾਖੜ ਦਾ ਛੋਕਰਾ ਪਰਵਿੰਦਰ ਸਿੰਘ, ਮਨਜਿੰਦਰ ਸਿੰਘ ਸਿਰਸਾ ਉੱਥਾ ਪਹੁੰਚੇ ਸਾਰੇ ਵੀਰ। ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਕਰਿਆ। ਕਾਫੀ ਮਾਰ ਕੇ ਭਾਰਤੀ ਜਨਤਾ ਪਾਰਟੀ ਹੋਰ ਮਜ਼ਬੂਤ ਹੋ ਗਈ। ਇਹ ਤਾਂ ਕਈ ਦਿਨਾਂ ਦੀ ਭਰਤੀ ਖੋਲੀ ਵੀਰ ਇਹਨਾਂ ਨੇ, ਜਿਹੜਾ ਆ ਰਿਹਾ ਕਾ ਚੜ੍ਹ ਜਾਓ ਗੱਡੀ ਮਾ, ਜਿਹੜਾ ਆ ਰਿਹਾ ਚੜ੍ਹ ਜਾਓ ਗੱਡੀ ਮਾ। ਮਤਲਬ ਇਹ ਕਰੋ ਵੀ ਜਿਸ ਤਰ੍ਹਾਂ ਪਿੰਡਾਂ ਵਾਲੀ ਬੱਸ ਨਹੀਂ, ਜਿਸ ਤਰ੍ਹਾਂ ਇਹ ਰੋਡਵੇਜ ਦੀ ਬੱਸ ਹੋਲੀ ਜਾਂ ਪ੍ਰਾਈਵੇਟ ਵਾਲੇ ਸਵਾਰੀਆਂ ਚੜਾਈ ਜਾਂ ਸਾਰਿਆਂ ਨੇ ਕਿਹਾ ਅੱਗੇ ਅੱਗੇ ਹੋ ਜਾਓ, ਅੱਗੇ ਦੇਖਾ ਪਿੱਛੇ ਪਿੱਛੇ ਹੋ ਜਾਓ, ਪਿੱਛੇ ਪਿੱਛੇ ਅੱਗੇ ਅੱਗੇ ਹੋ ਜਾਓ, ਇਸ ਤਰ੍ਹਾਂ ਕਰਕੇ ਚੜਾਈ ਜਾ ਰਹੇ ਬਸ, ਚੜਾਈ ਜਾ ਰਹੇ ਬੱਸ ਦੇ ਵਿੱਚ। ਔਰ ਸਾਬਕਾ ਯੋ ਕਹਿ ਲਓ ਵੀ ਵਿਧਾਨ ਸਭਾ ਸਪੀਕਰ ਰਹਿ ਚੁੱਕੇ ਆ ਸਵਰਗਵਾਸੀ ਨਿਰਮਲ ਸਿੰਘ ਕਾਹਲੋਂ ਦਾ ਛੋਕਰਾ ਯੋ ਅਕਾਲੀ ਸਰਕਾਰ ਦੇ ਵਿੱਚੋਂ ਉੱਚ ਅਹੁਦਿਆਂ 'ਤੇ ਵੀ ਕੰਮ ਕਰਿਆ ਰਵੀ ਕਰਨ ਕਾਹਲੋਂ। ਹਲਕਾ ਡੇਰਾ ਬਾਬਾ ਨਾਨਕ ਦੇ 2022 ਮਾ ਸਾਬਕਾ ਜੋ ਉਪ ਮੁੱਖ ਮੰਤਰੀ ਔਰ ਕਾਂਗਰਸ ਕੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਕੇ ਖਿਲਾਫ ਵਿਧਾਨ ਸਭਾ ਦੇ ਵਿੱਚ ਮਾ ਡੇਰਾ ਬਾਬਾ ਨਾਨਕ ਦੇ ਵੋਟਾਂ ਲੜਿਆ। ਔਰ ਵੀਰ ਯੋ ਕੱਲ੍ਹ ਵੀ ਗਤੀਵਿਧੀਆਂ ਕਾਫੀ ਤੇਜ਼ ਤੀਆਂ, ਚੱਕ ਇਹਨਾਂ ਨੇ ਆਪਣੀ ਟੀਮਾਂ ਕਰ ਲਿਆ। ਇਹ ਦੇਖੋ ਅੱਗਾ ਕਿਆ ਬਣੇਗਾ ਕਿਆ ਨਹੀਂ ਬਣੇਗਾ। ਔਰ ਉਧਰ ਜਦ ਕੇਜਰੀਵਾਲ ਬਾਹਰਲੇ ਪਾਸੇ ਨਿਕਲਿਆ ਦਰਬਾਰ ਸਾਹਿਬ ਤੇ ਮੱਥਾ ਟੇਕਾ ਉੱਤਾ, ਫਿਰ ਅਰਵਿੰਦ ਕੇਜਰੀਵਾਲ ਨੂੰ ਰੋਕ ਲਿਆ ਫਿਰ ਪੱਤਰਕਾਰਾਂ ਨੇ। ਸ਼ਰਾਬ ਨੀਤੀ ਦੇ ਵਿੱਚ ਮਾ ਜਾਂ ਅੰਤਰਿਮ ਜ਼ਮਾਨਤ ਦੇ ਵਿੱਚ ਮਾ ਆਇਆ ਵਾ ਬਾਹਰਲੇ ਪਾਸੇ 2 ਦਿਨਾਂ ਪੰਜਾਬ ਕੇ ਦੌਰੇ ਪਾ। ਔਰ ਉੱਥਾ ਮਤਲਬ ਇਹ ਚੋਣ ਮੁਹਿੰਮ ਕਾ ਹੰਗਾਰਾ ਹੁਲਾਰਾ ਦੇਣ ਵਾਸਤੇ ਪਹੁੰਚਿਆ। ਔਰ 6 ਵਜੇ ਲਾਹੌਰੀ ਗੇਟ ਉੱਥਾ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਕੇ ਹੱਕ ਕੇ ਵਿੱਚ ਰੋਡ ਸ਼ੋਅ ਕਰਿਆ ਵੀਰ ਇਸਨੇ। ਆ ਵੀ ਇਸ ਨੂੰ ਵੋਟਾਂ ਪਾਓ, ਕੁਲਦੀਪ ਨੂੰ ਜਿਤਾਓਗਾ, ਕੁਲਦੀਪ ਥਾਰੀ ਕਾ ਸਾਰੀਆਂ ਕਾ ਗੱਲਾਂ ਬਾਤਾਂ ਉੱਥਾ ਦਿੱਲੀ ਕਰ ਆਵੇਗਾ ਵੀ। ਔਰ ਕੁਲਦੀਪ ਧਾਲੀਵਾਲ ਕਹਿ ਰਿਹਾ ਇਸ ਵਾਰ ਕਾ 2.5 ਲੱਖ ਵੋਟਾਂ ਗੈਲ ਜਿੱਤेंगे ਕਹਾ। ਇਸ ਗੱਲ ਕਰ ਰਾਜ ਸਭਾ ਮੈਂਬਰ ਸੰਜੇ ਸਿੰਘ ਉੱਥਾ ਵਾ ਵੀ ਪਹੁੰਚਿਆ ਵਾਲਾ ਵੀਰ।
ਔਰ ਜੇਲ੍ਹ ਤੇ ਬਾਹਰ ਆਉਣ ਦੇ ਬਾਅਦ ਕੇਜਰੀਵਾਲ ਪਹਿਲੀ ਵਾਰ ਪੰਜਾਬ ਪਹੁੰਚਿਆ ਵੀਰ। ਔਰ ਮਾਰਚ ਮਈ ਇਸ ਨੂੰ ਚੱਕ ਅੰਦਰ ਦਿਆ ਥਾ ਵੀਰ। ਔਰ 12 ਮਾਰਚ ਨੂੰ ਮੋਹਾਲੀ ਆਮ ਆਦਮੀ ਪਾਰਟੀ ਕੀ ਮੁਹਿੰਮ ਕੀ ਸ਼ੁਰੂਆਤ ਕਰੀ ਦੀ ਜਦ। ਔਰ ਈਡੀ ਨੇ 21 ਮਾਰਚ ਨੂੰ ਗ੍ਰਿਫਤਾਰ ਕਰਕਾ ਭਗਵੰਤ ਮਾਨ ਉਸ ਨੂੰ ਕਹਾ ਵੀ ਦੇ ਦਿੱਤੀ ਫਿਰ ਕਮਾਂਡ, ਕਹਾ ਵੀ ਤੂੰ ਸਾਂਭ ਕੰਮ, ਮੈਂ ਜਾ ਕੇ ਆਇਆ ਜੇਲ੍ਹ। ਫਿਰ ਜੇਲ੍ਹ ਜਾ ਕੇ ਆਇਆ, ਫਿਰ ਇਹ ਜ਼ਮਾਨਤ ਪਾ ਛੱਡਿਆ ਇਸ ਨੂੰ। ਔਰ ਉਧਰ ਸਾਬਕਾ ਡੀਜੀਪੀ ਦਿਨਕਰ ਗੁਪਤਾ ਕੀ ਜਾਨ ਨੂੰ ਖਤਰਾ, ਕੇਂਦਰ ਨੇ ਇਸ ਨੂੰ ਜੈਡ ਸਿਕਿਉਰਿਟੀ ਦੇ ਦਿੱਤੀ ਵੀ ਜੈਡ ਸਿਕਿਉਰਿਟੀ ਮੇਂ ਰਹੇਗਾ ਇਹ ਦਿਨਕਰ ਗੁਪਤਾ। ਕੇਂਦਰ ਸਰਕਾਰ ਨੇ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ NIA ਕੇ ਸਾਬਕਾ ਡਾਇਰੈਕਟਰ ਦਿਨਕਰ ਗੁਪਤਾ ਨੂੰ ਜੈਡ ਸਿਕਿਉਰਿਟੀ ਦੇਣੇ ਦਾ ਫੈਸਲਾ ਕਰਿਆ ਵੀਰ। ਏਜੰਸੀਆਂ ਨੂੰ ਪਤਾ ਲੱਗਿਆ ਕਹਾ ਵੀ ਵਿਰੋਧੀ ਅਨਸਰ ਜਿਹੜੇ ਇਸ ਗੱਲ ਦਾ ਵੀ ਛੇੜਛਾੜ ਕਰ ਸਕਾਂ ਵੀਰ। ਚੰਡੀਗੜ੍ਹ ਔਰ ਦਿੱਲੀ ਕੇ ਵਿੱਚੋਂ ਇਹ ਸੁਰੱਖਿਆ ਮਿਲੀ ਇਸ ਨੂੰ, ਪੰਜਾਬ, ਚੰਡੀਗੜ੍ਹ, ਦਿੱਲੀ, ਔਰ ਇਹ ਸੁਰੱਖਿਆ ਕਵਚ ਲਾਤੇ ਇਸਕੇ ਆਲੇ ਦੁਆਲੇ ਵੀਰ। ਇਹ ਮਤਲਬ ਇਸ ਸਾਲ ਮਾਰਚ ਕੇ ਵਿੱਚ ਸੇਵਾ ਮੁਕਤ ਹੋਇਆ ਥਾ ਇਹ ਦਿਨਕਰ ਗੁਪਤਾ। ਔਰ ਦਿਨਕਰ ਗੁਪਤਾ ਪੰਜਾਬ ਕੇਡਰ ਦਾ 1987 ਬੈਚ ਦਾ IPS ਅਫਸਰ ਔਰ 2017 में सूबे में कैप्टन अमरिंदर सिंह की जब सरकार बनी थी ना मेरा, जद यो DGP बना था पंजाब। और उधर योगी आदित्यनाथ भी चंडीगढ़ आ रहा ਵੀਰ। ये बीजेपी की दूसरी बड़ी रैली हो रही चंडीगढ़ के बीच। ये लोकसभा का चोण प्रचार तेज करता, पंजाब में तो नहीं आता ਵੀਰ, ਉੱਥਾ ਇਹ ਚੰਡੀਗੜ੍ਹ में ये करेगा प्रचार। और चंडीगढ़ के ਵਿੱਚ में ਵੀਰ ਭਾਜਪਾ ਕੇ ਬੰਦੇ ਜਿਹੜੇ ਇਹਨਾਂ ਕੇ ਹੱਕ में ਰੈਲੀ ਸੈਕਟਰ 34 में ਹੋਵੇਗੀ ਉਹ ਰੈਲੀ ਵੀਰ। ਆਦਿੱਤਿਆਨਾਥ ਇਸਨੇ ਪ੍ਰੋਗਰਾਮ ਦੱਸਿਆ ਕਾ ਮੈਂ ਆ ਰਿਹਾ ਵੀਰ ਉੱਥਾ, ਇਹ ਦੱਸਾਂਗਾ ਥਾਨੇ ਯੂਪੀ ਮੈਂ ਕਿਆ ਕੁਛ ਕਰਤੇ ਆ, ਥਾਰੇ ਪੰਜਾਬ ਮਾ ਚੰਡੀਗੜ੍ਹ ਮੈਂ ਕਿਆ ਕਰ ਸਕਾਂ, ਇਸ ਤਰ੍ਹਾਂ ਗੱਲਾਂ ਬਾਤਾਂ ਕਰੇਗਾ। ਹੋਰ ਵੀਰ ਯੋਗੀ ਆਦਿੱਤਿਆਨਾਥ ਨੇ ਹੋਰ ਚੰਡੀਗੜ੍ਹ ਪੰਜਾਬ ਵਿੱਚ ਮਾ ਆਗਾ ਹੋਰ ਕਿਆ ਕਰਨਾ। ਚਲੋ ਖੈਰ, ਲਾਡਾ ਡਿਸਕਸ਼ਨ ਡੇ ਪ੍ਰੋਗਰਾਮ ਦੇ ਵਿੱਚ ਮੈਂ ਯੋ ਅੱਜ ਗਿਆ ਬੜੀਆਂ ਖਬਰਾਂ, ਕੱਲ੍ਹ ਨੂੰ ਇਸੀ ਟਾਈਮ ਥਾਰੇ ਗੱਲ ਫੇਰ ਹੋਰ ਖਬਰਾਂ ਸਾਂਝੀਆਂ ਕਰਾਂਗਾ। ਇਬ ਲਾਡੇ ਪੁਆਧੀ ਨੂੰ ਇਜਾਜ਼ਤ ਦੇ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Aaj News Wala ਹਮਾਰਾ YouTube ਦਾ ਚੈਨਲ, ਇਸਕੇ ਉੱਪਰ ਜਿਹੜੀ ਆਪਾਂ ਖਬਰਾਂ ਥਾਰੇ ਖਾਤਰ ਅਪਡੇਟ ਕਰੇ ਕਰਾਂ। ਇਹ ਸਾਰਿਆਂ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।